ਇਹ ਰਿਵੀਜ਼ਨ ਰਿਮਾਂਡ ਦੇ ਲਈ ਭੇਜਿਆ 19 ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਜੇਰ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਬਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ ਕੇਸ ਫਾਈਲ ਸਾਰੀਆਂ ਦਿਖਾਈ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ ਸਾਈਨ ਕੀਤੀਆਂ ਨੇ ਤੇ ਦੂਸਰਾ ਜਿਹੜਾ ਕਾਫੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਦੇ ਪੀਰੀਅਡ ਦੇ ਵਿੱਚ ਇਹ ਕਿਉਂਕਿ ਰਿਮਾਂਡ ਦਾ ਪੀਰੀਅਡ 15 ਦਿਨ ਹੀ ਹੋ ਸਕਦਾ ਤੇ 12 ਆਲਰੇਡੀ ਹੋ ਚੁੱਕੇ ਸੀ ਜਿਹੜੇ ਬਾਕੀ 3 ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਤੇ ਉੱਤੇ ਤਾਂ 3 ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿਤਾ ਜਾ ਸਕਦਾ ਤੇ ਕੋਈ ਰਿਮਾਂਡ ਦੀ ਡਿਮਾਂਡ ਕੀਤੀ ਗਈ ਸੀ ਕੀ ਕੀਤੀ ਹੋਈ ਹੈ ਕਿ 15 ਦਿਨ ਤੱਕ ਦਾ ਰਿਮਾਂਡ ਹੋ ਸਕਦਾ ਹੈ ਨਹੀਂ ਨਹੀਂ ਅੱਜ ਸਿਰਫ ਜੁਡੀਸ਼ੀਅਲ ਰਿਮਾਂਡ ਦੇ ਲਈ ਕੀਤਾ ਗਿਆ ਸੀ ਹੋ ਹੁਣ ਇਹ ਜਿਹੜੀ ਨਵੇਂ ਕਾਨੂੰਨ ਦੇ ਇਹਨਾਂ ਨਵੇਂ ਕਾਨੂੰਨਾਂ ਦੇ ਅਧੀਨ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ ਜਿਹਦੇ ਵਿੱਚ ਆਪਣਾ ਰਿਮਾਂਡ ਜਿਹੜਾ ਹੈਗਾ ਜੇ ਦੁਬਾਰਾ ਲੋੜ ਪੈਗੀ ਤਾਂ ਅਸੀਂ ਕੋਰਟ 'ਚ ਅਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ ਸੋ ਇਨਵੈਸਟੀਗੇਸ਼ਨ ਵਿੱਚ ਜੋ ਕੁਝ ਵੀ ਨਵਾਂ ਆਏਗਾ ਉਹਦੇ ਆਧਾਰ 'ਤੇ ਉਹਨੂੰ ਐਨਲਾਈਜ਼ ਕਰਕੇ ਏ ਬੀਐਨਐਸਐਡੀ ਦੀ ਜੁਰੀ ਵੀ ਐਪਲੀਕੇਸ਼ਨ ਬੰਦੀ ਹੋਏਗੀ ਅਸੀਂ ਕਰਾਂਗੇ ਜੇ ਲੋੜ ਪਈਗੀ ਤਾਂ ਦੁਬਾਰਾ ਵੀ ਰਿਮਾਂਡ ਲਿਆ ਜਾਏਗੀ ਪਰਮਾਰਦੀ ਬੰਦ ਨਹੀਂ ਦਿੱਤੀ ਅੱਜ ਨਹੀਂ ਮੰਗਿਆ ਜੀ ਅੱਜ ਜੁਡੀਸ਼ੀਅਲ ਰਿਮਾਂਡ ਮੰਗਿਆ ਜਾ ਰਿਹਾ ਜੀ ਨਾਬਾ ਨੀ ਨਾਬਾ ਜੀ ਸਰ ਕੁਰਕੁੜ ਕੀ ਰਾਇ ਕੋਰਟ ਪਰ ਗਏ ਸੀ ਜੀ ਸਰ ਇਹਦੇ ਵਿੱਚ ਕੋਈ ਨਾਸ਼ੀ ਸੁਣ ਚੱਲਦੀ ਹੈ ਜਿਹੜੀਆਂ ਨੇ ਇਹਦੇ ਵਿੱਚ ਨਿਕਲ ਕੇ ਆਈਆਂ ਨੇ ਸੀਐਸਡੀ ਜਿਹੜੀ ਰੇਟ ਕੀਤੀ ਗਈ ਸੀ ਉਤੋਂ ਕਾਫੀ ਨਵੇਂ ਡਾਕੂਮੈਂਟਸ ਨਿਕਲ ਕੇ ਆਏ ਨੇ ਤੇ ਜਿਹੜੀ ਸ਼ਿਮਲਾ ਦੇ ਵਿੱਚ ਵੀ ਗਈ ਸੀ ਟੀਮ ਗੋਰਖਪੁਰ ਗਈ ਸੀ ਟੀਮ ਤੇ ਹੋਰ ਦਿੱਲੀ ਦੇ ਵਿੱਚ ਕਾਫੀ ਜਗ੍ਹਾ ਤੇ ਰੇਡ ਵਗੈਰਾ ਕੀਤੀ ਗਈ ਉਹਦੇ ਵਿੱਚ ਕਾਫੀ ਡਾਕੂਮੈਂਟਸ ਨਿਕਲ ਕੇ ਆਏ ਨੇ ਜਿਹਦੇ ਵਿੱਚ ਇਹਨਾਂ ਦੇ ਆਪਣੇ ਕਾਗਜ਼ ਕੁਝ ਹੋਰ ਬੋਲਦੇ ਨੇ ਜਿਹੜੇ ਉੱਥੋਂ ਨਿਕਲ ਕੇ ਆਏ ਨੇ ਉਹ ਹੋਰ ਬੋਲਦੇ ਨੇ ਉਹ ਅਕੋਰਡਿੰਗਲੀ ਜਿਵੇਂ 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 ਟੀਮਸ ਦੀ ਰਿਪੋਰਟ ਆ ਰਹੀਆਂ ਨੇ ਇਸੇ ਕਰਕੇ ਅੱਜ ਜਿਹੜਾ ਜੁਡੀਸ਼ੀਅਲ ਡਿਮਾਂਡ ਦੇ ਲਈ ਉਹਨਾਂ ਨੂੰ ਭੇਜਿਆ ਗਿਆ ਸੋ ਥੈਟ ਕਿ ਅੱਗੇ ਜਿਹੜੇ 3 ਦਿਨ ਨੇ ਕਿ ਜੇ ਦੁਬਾਰਾ ਜਦੋਂ ਵੀ ਰਿਕੁਆਇਰਮੈਂਟ ਹੋਏਗੀ ਵੀ ਇਹਨਾਂ ਨੂੰ ਕਨਫਰੋਨਟ ਕਰਨਾ ਹੋਵੇਗਾ ਜਾਂ ਕਿਤੇ ਹੋਰ ਰੇਡ ਵਗੈਰਾ ਤਾਂ ਉਦੋਂ ਇਹਨਾਂ ਨੂੰ 3 ਦਿਨ ਲਈ ਦੁਬਾਰਾ ਜਿਹੜਾ ਕਾਲ ਕੀਤਾ ਲੈ ਸਰ ਪਹਿਲੇ ਨਾਲ ਟਾਈਮ ਹੈ ਕਿ 1000 ਹੈ ਨੈਕਸਟ ਡੇਟ ਕੀ ਦਿੱਤੀ ਹੈ ਡਿਮਾਂਡ ਦੀ 19 ਜੁਲਾਈ ਸਰ ਡਿਪਾਰਟਮੈਂਟ ਤੋਂ ਤਾਂ ਕਹਿਣਾ ਵੀ 1000 ਇੱਕੜਾ ਪਤਾ ਲੱਗ ਗਿਆ 450 ਕੋਟ ਦਾ ਪਤਾ ਲੱਗ ਗਿਆ ਚਲੋ ਇਹਨਾਂ ਨੂੰ ਦਿਖਾਉਂ ਅਸੀਂ ਇਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਹੋ ਜਾਏਗੀ ਤਾਂ ਸਾਰੇ ਡਾਕੂਮੈਂਟਸ ਲੱਗਣਗੇ ਹਾਂਜੀ ਸੋ 1000 ਇੱਕੜਾ ਕਿੰਨੇ ਇੱਕੜਾ ਪਤਾ ਲੱਗ ਜਾਏਗਾ ਠੀਕ ਜੀ ਠੀਕ ਹੈ ਤਾਂ ਟੱਪੋਣਾ ਜੇਲ੍ਹ ਭੇਜਦਾ